ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ, ਠੀਕ ਠਾਕ ਹੋ ਜੀ? ਤੇ ਆਜੋ ਫਿਰ ਬੁੱਲਾਂ ਦੇ ਰਿਜ਼ਲਟ ਦੇ ਵਿੱਚ ਇੱਕ ਹੋਰ ਤੁਹਾਨੂੰ ਰਿਜ਼ਲਟ ਅੱਜ ਦਿਖਾਈਏ। ਅੱਜ ਆਪਾਂ ਸੀਗੇ ਮਹਿਲਾਂ ਚੌਂਕ, ਜ਼ਿਲ੍ਹਾ ਸੰਗਰੂਰ, ਤੇ ਮਿਲਾਉਂਦੇ ਹਾਂ ਬਾਈ ਨਾਲ ਜਿਨ੍ਹਾਂ ਕੋਲ ਹੈਗੀ ਹੈ ਝੋਟੀ, ਨਾਲ ਇਹਦੇ ਬਾਰੇ ਪੁੱਛਦੇ ਹਾਂ। ਤੁਹਾਨੂੰ ਦਿਖਾ ਦਈਏ ਥੋੜ੍ਹੀ ਜਿਹੀ ਨੀਚੋਂ ਵੀ।
ਸਵੇਰ ਦਾ ਟਾਈਮ।
ਹਾਂ, ਸਵੇਰ ਦਾ ਇਹ ਖਾਲੀ ਕੀਤੀ ਹੋਈ ਆ, ਸੱਤ ਵਜੇ ਹੋਏ ਨੇ, ਅਜੇ ਕੁਛ ਦੇਰ ਹੀ ਹੋਈ ਆ, ਘੰਟਾ ਡੇਢ ਘੰਟਾ ਖਾਲੀ ਕਰੀ ਨੂੰ, ਤੇ ਉਸ ਤੋਂ ਬਾਅਦ ਦਾ ਹੀ ਇਹ ਵੀਡੀਓ ਹੈ। ਕਈ ਵਾਰ ਇਹ ਹੁੰਦਾ ਹੈ ਕਿਉਂਕਿ ਭਰੇ ਹੋਏ ਦੇ ਟਾਈਮ ਆਇਆ ਨਹੀਂ ਜਾਂਦਾ, ਉਹ ਬੜੀ ਜਲਦੀ ਅਗਲਾ ਧਾਰਾਂ ਧੁਰਾਂ ਕੱਢ ਲੈਂਦਾ। ਤੇ ਮਿਲਾਉਂਦੇ ਆ ਬਾਈ ਨੂੰ, ਆਜੋ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਬਾਈ ਕੀ ਹਾਲ ਚਾਲ?
ਠੀਕ ਠਾਕ ਵੀਰੇ।
ਦੱਸਿਓ ਫਿਰ ਇਹਦੇ ਬਾਰੇ, ਨਾਲੇ ਪਹਿਲਾਂ ਆਪਣਾ ਐਡਰੈਸ ਦੱਸ ਦਿਓ।
ਆਪਣਾ ਵੀਰੇ ਐਡਰੈਸ ਹੈਗਾ ਪਿੰਡ ਮਹਿਲਾਂ ਚੌਂਕ, ਨਾਮ ਬਹਾਦਰ ਸਿੰਘ ਆ, ਜ਼ਿਲ੍ਹਾ ਸੰਗਰੂਰ।
ਓਕੇ ਜੀ, ਤੇ ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਅਠੱਤਰ ਅੱਠ ਸੌ ਨੱਬੇ ਚੁਰਾਨਵੇਂ ਅੱਠ ਸੌ ਦਸ।
ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਸ ਝੋਟੀ ਤੋਂ ਸ਼ੁਰੂ।
ਹਾਂਜੀ।
ਤੇ ਇਹ ਝੋਟੀ ਕਿਹੜੇ ਬੁੱਲ ਦੀ ਆ?
ਇਹ ਵੀਰੇ ਨਵਾਬ ਦੀ ਹੈ।
ਨਵਾਬ ਕਿਹੜਾ ਜੀ?
ਨਵਾਬ ਜਿਹੜਾ ਉਹਦੇ ਕੋਲੇ ਹੁੰਦਾ ਸੀ ਸੁਖਵੀਰ ਢਾਂਡੇ ਕੋਲ।
ਸਰਸਵਤੀ ਵਾਲਾ।
ਹਾਂ, ਸੁਖਵੀਰ ਢਾਂਡੇ ਤੋਂ ਆਪਾਂ ਸੀਮਨ ਲੈ ਕੇ ਆਏ ਜਿਹੜਾ ਪਹਿਲੀ ਉਹਨੇ ਸਟਰਾ ਬਣਾਈ ਪਹਿਲੀ ਵਾਰੀ।
ਅੱਛਾ, ਤੁਸੀਂ ਸੁਖਵੀਰ ਢਾਂਡੇ ਤੋਂ ਲੈ ਕੇ ਆਏ ਸੀ?
ਹਾਂ, ਸੁਖਵੀਰ ਢਾਂਡੇ ਤੋਂ ਲੈ ਕੇ।
ਹਾਂ, ਹੁਣ ਤਾਂ ਉਹ ਉਹਦੇ ਕੋਲ ਆ, ਹਾਂ, ਸੰਸਨੀਵਾਲ ਕੋਲ, ਸੁਰਿੰਦਰ ਕੋਲ ਆ।
ਐਚ ਐਸ ਵੀ ਚ। ਹਾਂ ਹਾਂ ਹਾਂ
ਤੇ ਇਹ ਦੇਖ ਲਓ ਜੀ ਮਿੱਤਰੋ, ਆ ਤੁਹਾਨੂੰ ਰਿਜ਼ਲਟ ਜਿਹੜਾ ਨਵਾਬ ਦਾ ਦਿਖਾ ਰਹੇ ਹਾਂ, ਤੇ ਦਿਖਾਉਂਦੇ ਆ ਤੁਹਾਨੂੰ ਥੱਲੋਂ ਵੀ। ਇਹ ਖਾਲੀ ਦਾ ਹੈ, ਕਿਤੇ ਕਈ ਵਾਰ ਨਾ ਬੰਦਾ ਦੇਖਦਾ ਕਿ ਹਾਂ ਆਰਡਰ ਨਹੀਂ ਇਸ ਤਰ੍ਹਾਂ ਹਨਾ, ਤੇ ਉਹ ਖਾਲੀ ਹੋਣ ਕਰਕੇ ਤੇ ਭਰੀ ਦਾ ਕੁਝ ਹੋਰ ਹੁੰਦਾ, ਕਿਉਂਕਿ ਭਰੀ ਦੇ ਟਾਈਮ ਆਇਆ ਵੀ ਨਹੀਂ ਜਾਂਦਾ, ਉਦੋਂ ਧਾਰਾਂ ਧੁਰਾਂ ਬੜੀ ਜਲਦੀ ਕੱਢ ਲੈਂਦੇ ਨੇ।
ਹਾਂ।
ਤੇ ਦੱਸਿਓ ਬਾਈ ਇਹਦੇ ਬਾਰੇ ਫਿਰ ਬਹਾਦਰ ਸਿੰਘ।
ਇਹਦਾ ਵੀਰੇ ਪਹਿਲੇ ਸੂਏ ਨੇ ਦਿੱਤਾ ਤੇਰਾਂ ਕਿਲੋ ਦੁੱਧ।
ਇਹ ਹੁਣ ਇਹ ਦੂਜੇ ਸੂਏ ਆ ਜਾਂ ਪਹਿਲੇ?
ਹਾਂ ਵੀਰੇ, ਦੂਜੇ ਸੂਏ ਸੂਈ ਹੋਈ ਆ, ਦੂਜੇ ਸੂਏ ਮਹੀਨਾ ਇਹ ਪਹਿਲਾਂ ਸੂਈ।
ਅੱਛਾ, ਇੱਕ ਮਹੀਨਾ ਪਹਿਲਾਂ ਸੂ ਪਈ।
ਹਾਂ, ਬੱਚਾ ਇਹਦਾ ਮਰ ਗਿਆ ਵੀਰੇ, ਹੁਣ ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਫਿਰ ਹੁਣ ਕਿੰਨੇ ਦੁੱਧ ਤੇ ਆ? ਪੰਦਰਾਂ ਕਿਲੋ ਦੁੱਧ।
ਹਾਂ, ਬੱਚਾ ਇਹਦਾ ਉਹਦੀ ਮਰ ਗਿਆ, ਮਹੀਨਾ ਪਹਿਲਾਂ ਸੂਈ।
ਓਕੇ।
ਹਾਂ,
ਤੇ ਇਹਦੀ ਮਾਂ?
ਇਹਦੀ ਮਾਂ ਦਾ ਥੱਲੇ ਹੈਗਾ ਬਾਈ ਤੇਈ ਕਿਲੋ ਦਾ।
ਅੱਛਾ, ਮਤਲਬ ਚੰਗੀ ਮਾਂ ਚੋਂ ਹੈ।
ਹਾਂ ਬਾਈ, ਪੂਰੀ ਐਨ ਸਿਰੇ।
ਹਾਂ, ਸਿਰੇ।
ਹਾਂ, ਚਵਾਈ ਕਰਾਈ ਹੋਈ ਆ ਆਪਣੇ ਸਰਕਾਰੀ ਹਸਪੀਟਲ 'ਚ ਇੱਕੀ ਕਿਲੋ ਦੀ, ਚਾਰ ਟਾਈਮ ਲਿਜਾ ਕੇ ਉੱਥੇ।
ਇਹਦੀ ਮਾਂ ਦੀ।
ਹਾਂ ਬਾਈ।
ਓਕੇ, ਉਹਦਾ ਤੇ ਉਹਦਾ ਤਾਂ ਰਿਜ਼ਲਟ ਫਿਰ ਰਿਕਾਰਡ ਹੀ ਹੈ।
ਹਾਂ ਹਾਂ, ਰਿਕਾਰਡ ਆ ਬਾਈ, ਸਰਕਾਰੀ ਹਸਪਤਾਲ 'ਚ ਹੈਗਾ ਰਿਕਾਰਡ ਉਹਦਾ।
ਠੀਕ ਹੈ ਜੀ। ਤੇ ਉਹ ਉਹਦੇ ਪਤਾ ਕੁਛ ਹਿਸਟਰੀ ਇਹਦੀ ਮਾਂ ਦੀ?
ਆਪਾਂ ਲੈ ਕੇ ਆਏ ਤੇ ਬਾਈ ਉਹਨੂੰ ਹਰਿਆਣੇ ਤੋਂ।
ਅੱਛਾ, ਪਤਾ ਨਹੀਂ ਮਤਲਬ ਵੀ ਕਿਹੜੇ ਬੁੱਲ ਦੀ ਆ, ਕੀ ਹੈ।
ਨਾ ਬਾਈ, ਹਿਸਟਰੀ ਕੋਈ ਨਹੀਂ। ਨਾ ਬਾਈ ਕੋਈ।
ਠੀਕ।
ਲਓ ਜੀ ਮਿੱਤਰੋ, ਤੁਸੀਂ ਦੇਖ ਲਓ, ਇਹ ਨਵਾਬ ਦਾ ਰਿਜ਼ਲਟ ਹੈ। ਹੁਣ ਇਹ ਇਹ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਮਾਂ ਚੰਗੀ ਆ।
ਹਾਂ ਬਾਈ, ਮਾਂ ਇਹਦੀ ਪੂਰੀ ਚੰਗੀ ਆ।
ਹੈਂ? ਤੇ ਪੂਰੀ ਚੰਗੀ ਆ।
ਹਾਂ
ਤੇ ਉਸ ਹਿਸਾਬ ਨਾਲ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ। ਤੇ ਉਹ ਬਾਈ ਠੰਡੀ ਆ ਦੁੱਧ ਅੱਜ?
ਹਾਂ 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 ਠੰਡੀ ਹੈ ਵੀਰੇ, ਹੁਣ ਵੀ ਥਾਪੀ ਮਾਰ ਕੇ ਮਿਲ ਪੈਂਦੀ ਹੈ ਦੂਸਰੇ ਸੂਏ, ਜਿਵੇਂ ਪਹਿਲਾਂ ਸੂਪੀ, ਮਹੀਨਾ ਪਹਿਲਾਂ ਸੂਪੀ।
ਕੋਈ ਦਿੱਕਤ ਤਾਂ ਨਹੀਂ? ਅੱਛਾ, ਮਹੀਨਾ ਪਹਿਲਾਂ ਸੂਪੀ, ਮਤਲਬ ਕੋਈ ਦਿੱਕਤ ਨਹੀਂ।
ਹਾਂ, ਬੱਚਾ ਮਰ ਗਿਆ ਉਹਦਾ। ਹਾਂ ਹਾਂ, ਕੋਈ ਦਿੱਕਤ
ਤੇ ਹਾਂ, ਉਹ ਤਾਂ ਦਿਖਾ ਦਾਂਗੇ ਜੀ। ਹਾਂ, ਤੇ ਉਸ ਮੱਝ ਦੀਆਂ ਹੋਰ ਵੀ ਝੋਟੀਆਂ ਹੋਣੀਆਂ ਹਨਾ?
ਨਹੀਂ। ਹਾਂ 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 ਬਈ, ਹੋਰ
ਤੇ
ਉਹਨਾਂ ਮੁਤਾਬਕ ਕਿਵੇਂ ਰਹੀ ਜੀ?
ਉਹਨਾਂ ਮੁਤਾਬਕ ਤਾਂ ਵੀਰੇ ਇਹਨੇ ਘੱਟੇ ਦੁੱਧ ਦਿੱਤਾ।
ਅੱਛਾ।
ਹਾਂ, ਨਾ ਉਹਨਾਂ ਦੁੱਧ ਨਹੀਂ ਦਿੱਤਾ ਜਿੰਨੀ ਆਪਾਂ ਨੂੰ ਉਮੀਦ ਸੀ, ਉਹਨਾਂ ਦੁੱਧ ਨਹੀਂ ਦਿੱਤਾ ਬਈ।
ਮਤਲਬ ਉਹਨਾਂ ਦੁੱਧ ਨਹੀਂ ਦਿੱਤਾ ਜਿੰਨਾ ਆਪਣੇ ਰਿਜ਼ਲਟ ਦੇ ਮੁਤਾਬਕ। ਅੱਛਾ,
ਹਾਂ, ਐਵੇਂ ਆਪਾਂ ਝੂਠ ਮਾਰੀਏ ਵੀ ਫਲਾਣਾ ਆਇਆ ਵਧੀਆ ਜਾਂ ਫਲਾਣਾ ਹੈ, ਆਪਾਂ ਸੱਚ ਦੱਸਾਂਗੇ, ਉਹਨਾਂ ਮੁਤਾਬਕ ਉਹਨਾਂ ਨੇ ਇਦੋਂ ਵੱਧ ਦਿੱਤਾ।
ਹਾਂ, ਨਹੀਂ ਬਾਈ, ਦੱਸਣਾ ਵੀ ਸੱਚ ਆ, ਆਪਾਂ ਨੇ ਕੋਈ ਆਰਟੀਫਿਸ਼ਲ ਕੰਮ ਨਹੀਂ ਕਰਨਾ, ਜੋ ਰਿਜ਼ਲਟ ਆ ਉਹ ਸਾਹਮਣੇ ਆ।
ਹਾਂ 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 ਹਾਂ, ਉਹਨਾਂ ਮੁਤਾਬਕ ਬਾਈ ਇਹਨੇ ਘੱਟ ਦੁੱਧ ਦਿੱਤਾ।
ਅੱਛਾ, ਜਿਹੜੀਆਂ ਦੂਜੀਆਂ ਨੇ ਇਹਦੀ ਮਾਂ ਦੀਆਂ, ਉਹਨਾਂ ਨੇ ਦੁੱਧ ਚੰਗਾ ਦਿੱਤਾ, ਜਾਣੀ ਉਹ ਹੋਰ ਸੀਮਨ ਦੀਆਂ ਨੇ।
ਹਾਂ ਹਾਂ ਹਾਂ, ਉਹਨਾਂ ਨੇ ਵੱਧ ਦਿੱਤਾ ਜੀ, ਬਹੁਤ ਜ਼ਿਆਦਾ। ਹਾਂ ਵੀਰੇ, ਉਹ ਹੋਰ ਤਾਂ
ਚਲੋ ਉਹ ਵੀ ਤੁਹਾਨੂੰ ਅਲੱਗ ਵੀਡੀਓ 'ਚ ਦਿਖਾਵਾਂਗੇ। ਤੇ ਹੁਣ ਇਹਦਾ ਬੱਚਾ ਫਿਰ ਕਿਵੇਂ ਆ ਬਾਈ?
ਹੁਣ ਇਹਦਾ ਬੱਚਾ ਤਾਂ ਮਰ ਗਿਆ ਜੀ ਵੀਰੇ।
ਮਰ ਗਿਆ ਸੀ ਬੱਚਾ? ਹਾਂ, ਮਹੀਨਾ ਪਹਿਲਾਂ ਸੂਈ ਆ, ਫਿਰ ਇਹਦਾ ਮਤਲਬ ਔਖਾ ਹੀ ਆ ਕੰਮ।
ਹਾਂ ਵੀਰੇ, ਹਾਂ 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 ਹਾਂ, ਪਿਛਲੇ ਸੂਏ ਦਾ ਕੱਟਾ ਸੀ, ਉਹ ਆਪਾਂ ਨੇ ਵੇਚਤਾ ਸੀ।
ਉਹ ਠੰਡੀ ਸੀਲ ਆ, ਦੇਖੋ ਬਾਈ, ਆ ਤੁਸੀਂ ਸਿੰਗਾਂ ਵੱਲੋਂ ਹੋਰ ਹੈਨਾ, ਪੂਰੀ ਕਾਪੀ ਆ।
ਹਾਂ ਹਾਂ, ਜਮਾ ਨਵਾਬ ਦੀ ਕਾਪੀ ਆ। ਹਾਂ
ਮੈਂ ਉਹੀ ਗੱਲ ਕਹਿਣ ਲੱਗਿਆ ਸੀ ਵੀ ਤੇ ਅਡਰ ਵੀ ਸਰਸਵਤੀ ਵਰਗਾ ਹੈਨਾ।
ਹਾਂ ਹਾਂ, ਉਹ ਆਪਾਂ ਨੂੰ ਐਂ ਵੀ ਨਹੀਂ ਹੈਗਾ ਵੀ ਕੋਈ ਆਪਣੇ ਨਾਲ ਉਹਨਾਂ ਨਾਲ ਕੋਈ ਐਚ ਐਸ ਬੀ ਵਾਲਾ ਕੋਈ ਵਿਰੋਧ ਆ ਜਾਂ ਕੋਈ ਗੱਲਬਾਤ ਆ, ਜਿਹਦਾ ਜਿਹਾ ਜਿਹਾ ਹੈਗਾ ਆਪਾਂ ਉਹ ਜਿਹਾ ਹੀ ਦੱਸਾਂਗੇ।
ਹਾਂ, ਨਹੀਂ ਨਹੀਂ, ਆਪਣਾ ਕਿਸੇ ਨਾਲ ਕੋਈ ਵਿਰੋਧ ਨਹੀਂ ਬਾਈ, ਦੱਸਣਾ ਵੀ ਉਹੀ ਚਾਹੀਦਾ, ਕੋਈ ਬਨਾਵਟ ਨਾ ਕਰੋ ਨਾ।
ਹਾਂ, ਆਪਾਂ ਨੂੰ ਝੂਠ ਮਾਰੀ ਜਾਈਏ ਨਾ, ਆਪਾਂ ਹੋਰ ਵੀ ਵਰਤ ਰਹੇ ਉਹਨਾਂ ਦਾ, ਹੋਰ ਵੀ ਵਰਤ ਰਹੇ ਸੀਮਨ ਹੋਰ ਬੁੱਲਾਂ ਦਾ ਵਰਤ ਰਿਹਾ, ਐ ਨਹੀਂ ਹੈਗਾ ਆਪਾਂ ਨੂੰ ਵੀ ਆਪਾਂ ਅਗਲੇ ਨਾਲ ਕੋਈ ਆਪਣੀ ਲਾਗ ਡਾਟ ਆ, ਜਿਹਾ ਜਿਹਾ ਆਪਾਂ ਨੂੰ ਆਇਆ ਆਪਾਂ ਨੇ ਦੱਸਤਾ।
ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ, ਜੋ ਰਿਜ਼ਲਟ ਆ ਉਹ ਸਾਹਮਣੇ ਆ, ਚਾਹੇ ਉਹ ਚੰਗਾ ਚਾਹੇ ਮਾੜਾ, ਹੈ ਨਾ।
ਹਾਂ ਵੀਰੇ, ਚਾਹੇ ਮਾੜਾ। ਹਾਂ,
ਤੇ ਦੇਖ ਲਓ ਮਿੱਤਰੋ, ਹੁਣ ਤੁਸੀਂ ਇਹ ਦੇਖ ਸਕਦੇ ਹੋ, ਬਾਈ ਨੇ ਰਿਜ਼ਲਟ ਤੁਹਾਨੂੰ ਸਾਹਮਣੇ ਦੱਸਤਾ, ਇਹ ਨਵਾਬ ਦਾ ਰਿਜ਼ਲਟ ਹੈ। ਤੇ ਬਾਈ ਕੋਲ ਹੋਰ ਵੀ ਹੈ ਇੱਕ, ਤੇ ਤੁਹਾਨੂੰ ਉਹਦਾ ਰਿਜ਼ਲਟ ਅਗਲੀ ਵੀਡੀਓ 'ਚ ਦਿਖਾਵਾਂਗੇ, ਠੀਕ ਹੈ। ਤੋ thank you Bahadur ਬਾਈ, ਧੰਨਵਾਦ ਜੀ।
ਧੰਨਵਾਦ।